Amritsar ਦੇ ਪਿੰਡ ਦਬੁਰਜੀ ਦੇ ਵਿੱਚ NRI ਦੇ ਘਰ ਤੇ ਹਮਲਾ ਹੋਇਆ ਹੈ। ਜੀ ਹਾਂ, ਇਸ ਦੀ CCTV ਤਸਵੀਰ ਵੀ ਸਾਹਮਣੇ ਆਈ ਹੈ ਕਿ ਇਸ ਤਰੀਕੇ ਦੇ ਨਾਲ Punjab ਦੇ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ, ਉਸ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਇਹ ਸਾਹਮਣੇ ਆਈਆਂ ਨੇ। ਕਿਸ ਤਰੀਕੇ ਦੇ ਨਾਲ ਪਰਿਵਾਰ ਅੰਦਰ ਹੁੰਦਾ ਹੈ ਤੇ ਕੁਝ ਅਣਪਛਾਤੇ ਨੌਜਵਾਨ ਆਉਂਦੇ ਨੇ ਤੇ ਘਰ ਦੇ ਗੇਟ ਤੇ ਹਮਲਾ ਕਰਨਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਗਨੀਮਤ ਇਹ ਰਹੀ ਹੈ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਿਸ ਤਰੀਕੇ ਦੇ ਨਾਲ ਇਹਨਾਂ ਨੌਜਵਾਨਾਂ ਨੇ ਹਮਲਾ ਕੀਤਾ ਹੈ ਗੇਟ ਤੇ, ਇਹਨਾਂ CCTV ਤਸਵੀਰਾਂ ਤੋਂ ਅੰਦਾਜ਼ਾ ਲਗਾਓ ਕਿ ਕਿੰਨੇ ਗੁੱਸੇ ਦੇ ਵਿੱਚ ਆਏ ਸੀ। ਜੇਕਰ ਗੇਟ ਖੁੱਲ੍ਹਾ ਹੁੰਦਾ ਤੇ ਉਹ ਅੰਦਰ ਜਾ ਕੇ ਕਿਸ ਤਰੀਕੇ ਦੇ ਨਾਲ ਜਾਨੀ ਨੁਕਸਾਨ ਕਰਦੇ, ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾਓ। ਦੱਸਦੀ ਕਿ ਇੱਥੇ ਪਰਿਵਾਰ ਦੇ ਵਿੱਚ ਬਜ਼ੁਰਗ ਰਹਿੰਦੇ ਨੇ, ਬੱਚੇ ਰਹਿੰਦੇ ਨੇ ਤੇ ਮਹਿਲਾਵਾਂ ਵੀ ਰਹਿੰਦੀਆਂ ਨੇ ਤੇ ਜੋ ਮਹਿਲਾਵਾਂ ਦੇ ਪਤੀ ਨੇ ਉਹ ਬਾਹਰ ਨੇ। NRI ਪਰਿਵਾਰ ਹੈ ਤੇ ਕਿਸ ਤਰੀਕੇ ਦੇ ਨਾਲ ਹੁਣ Punjab ਸਰਕਾਰ ਤੇ ਪ੍ਰਸ਼ਾਸਨ ਦੇ ਮੰਗ ਕਰ ਰਹੇ ਨੇ। ਦੱਸਦੇ ਕਿ ਇਹ 18 ਅਪ੍ਰੈਲ ਦੀ ਘਟਨਾ ਹੈ ਤੇ ਕਾਰਵਾਈ ਨਾ ਹੋਣ ਕਰਕੇ ਹੁਣ ਇਹ ਵੀਡੀਓ ਜਾਰੀ ਕੀਤੀ ਗਈ ਹੈ ਤੇ Punjab ਸਰਕਾਰ ਤੇ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਗਈ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਜੋ ਅਣਪਛਾਤਿਆਂ ਦੇ ਵੱਲੋਂ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹਨਾਂ ਹੀ ਨਹੀਂ, ਸ਼ਾਇਦ ਤੁਹਾਨੂੰ ਯਾਦ ਹੋਵੇਗਾ ਕੁਝ ਮਹੀਨੇ ਪਹਿਲਾਂ ਵੀ Amritsar ਤੋਂ ਅਜਿਹੀ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਜਿੱਥੇ NRI ਦੇ ਘਰ 'ਚ ਦਾਖਲ ਹੋ ਕੇ ਗੋਲੀਬਾਰੀ ਕੀਤੀ ਗਈ ਸੀ ਤੇ ਪਿੰਡ ਵੀ ਦਬੁਰਜੀ ਹੀ ਸੀ। ਸੋ ਇਹ ਦੂਜੀ ਤਸਵੀਰ ਹੈ ਹੁਣ ਪਿੰਡ ਦਬੁਰਜੀ ਦੀ, ਜਿੱਥੇ NRI ਦੇ ਘਰ ਤੇ ਹਮਲਾ ਕੀਤਾ ਗਿਆ ਹੈ। ਦੱਸਦੇ ਕਿ ਜੋ ਪਹਿਲਾਂ ਹਮਲਾ ਹੋਇਆ ਸੀ ਉਸ ਦੇ ਵਿੱਚ ਇੱਕ ਨੌਜਵਾਨ ਵੀ ਜ਼ਖਮੀ ਹੋਇਆ ਸੀ, ਜੋ ਅਮਰੀਕਾ ਦੇ ਵਿੱਚ ਰਹਿੰਦਾ ਸੀ ਤੇ ਆਪਣੇ ਘਰ ਆਇਆ ਹੋਇਆ ਸੀ। ਉਸ ਵਕਤ ਵੀ ਜੋ ਪਰਿਵਾਰ ਸੀ ਉਸਨੇ ਮਦਦ ਦੀ ਗੁਹਾਰ ਲਗਾਈ ਸੀ, ਪਰ ਜੋ Punjab ਦੀ ਇਹ ਬਦਲਦੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ, ਉਸ ਨੂੰ ਵੇਖ ਕੇ ਹਰ ਕੋਈ ਦਹਿਸ਼ਤ ਦੇ ਵਿੱਚ ਹੈ, ਹਰ ਪਾਸੇ ਸਹਿਮ ਦਾ ਮਾਹੌਲ ਹੈ। ਕਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਅੰਦਰ ਵੀ ਸੁਰੱਖਿਅਤ ਨਹੀਂ ਹੋ, ਇਹਨਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਰਿਵਾਰ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਦਬੁਰਜੀ ਹੈ, ਮੈਂ NRI ਆ ਤੇ ਮੇਰੇ ਬੱਚੇ ਨੇ ਪਿੱਛੇ ਇੰਡੀਆ, ਮਾਂ ਪਿਓ ਬਜ਼ੁਰਗ ਹੈ ਤੇ ਮੇਰੇ ਘਰ ਮੁੰਡੇ ਮਾਰਨ ਆ ਗਏ ਨੇ ਮੇਰੇ ਪਰਿਵਾਰ ਨੂੰ ਤੇ 7-8 ਦਿਨ ਹੋ ਗਏ ਆ। ਪ੍ਰਸ਼ਾਸਨ ਤੋਂ ਅਸੀਂ ਰਿਪੋਰਟ ਵੀ ਲਿਖਾਈ ਹੈ, ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ। ਤੇ ਮੇਰੀ ਬੇਨਤੀ ਹੈ ਜੀ ਮੁੱਖ ਮੰਤਰੀ ਸਾਹਿਬ ਨੂੰ, ਇੱਧਰ ਧਿਆਨ ਦਿੱਤਾ ਜਾਵੇ। ਕੱਲ੍ਹ ਉਹ ਮੁੰਡੇ ਕੋਲ ਪਿਸਤੌਲ ਵੀ ਹੈ, ਕਹਿੰਦੇ ਗੋਲੀਆਂ ਵੀ ਚਲਾਈਆਂ ਹੋਈਆਂ ਨਾ। ਤੇ ਮਿਹਰਬਾਨੀ ਹੈ ਤੁਹਾਡੀ, ਤੁਸੀਂ ਇਹਦਾ ਧਿਆਨ ਦਿਓ। ਪ੍ਰਸ਼ਾਸਨ ਨੂੰ ਬੇਨਤੀ ਹੈ ਦੋਨੇ ਹੱਥ ਜੋੜ ਕੇ ਜੀ।
ਸਾਡੇ ਨਾਲ ਮਤਲਬ ਕਿ ਵਾਰਦਾਤ ਹੋਈ ਹੈ 18 ਤਰੀਕ ਨੂੰ 8:15 ਵਜੇ, ਠੀਕ ਹੈ। ਜਿਹੜਾ ਜਿਹੜਾ ਵਾਰਦਾਤ ਕਰਨ ਵਾਸਤੇ, ਸਾਨੂੰ ਉਹਨਾਂ ਬਾਰੇ ਕੁਝ ਨਹੀਂ ਪਤਾ। ਉਹ ਹੈਗਾ ਸੀ ਸਾਡੇ ਤਾਏ ਸਹੁਰੇ ਦਾ ਪੋਤਾ, ਨਾਲ ਅਣਪਛਾਤੇ ਮੁੰਡੇ ਸੀ, ਸਾਡੇ ਗੇਟ ਤੇ ਵਾਰਦਾਤ ਕਰਕੇ ਉਹ ਗਏ ਨੇ।
ਕੀ ਕਰਕੇ ਕੀ ਗਏ ਰਾਤੀ?
ਤਲਵਾਰਾਂ ਚਲਾ ਕੇ ਗਏ ਨੇ।
ਹਾਂਜੀ।
ਤੇ ਪਰਿਵਾਰ ਕਿੱਥੇ ਦਾ ਰਹਿਣ ਵਾਲਾ ਤੁਹਾਡਾ ਤੇ ਕੀ ਇਹ ਕੌਣ ਇੱਥੇ ਰਹਿੰਦੇ, ਕਿੱਥੇ ਇੱਥੇ ਰਹਿੰਦਾ?
ਸਰ, ਸਾਡੇ ਹਸਬੰਡ ਜਿਹੜੇ ਬਾਹਰ ਨੇ, ਅਸੀਂ NRI ਪਰਿਵਾਰ ਹੈ, ਘਰ ਵਿੱਚ ਬਜ਼ੁਰਗ ਰਹਿੰਦੇ ਨੇ, ਛੋਟੇ ਬੱਚੇ ਨੇ ਤੇ ਅਸੀਂ ਦੋ ਲੇਡੀਜ਼ ਰਹਿੰਦੀਆਂ ਵਾਂ। ਹਾਂਜੀ, ਸਾਨੂੰ ਇਹਨਾਂ ਤੋਂ ਪੂਰਾ ਖਤਰਾ ਵਾ। ਹਾਂਜੀ।
ਝਗੜਾ ਕਿਸ ਗੱਲ ਦਾ ਹੋਇਆ?
ਸਰ, ਇਹ ਤਾਂ ਸਾਨੂੰ ਪਤਾ ਨਹੀਂ ਕਿਸ ਗੱਲ ਦਾ ਝਗੜਾ ਹੋਇਆ। ਜੇ ਕਹਿੰਦੇ ਗਾਲਾਂ ਕੱਢੀਆਂ ਤਾਂ ਫਿਰ ਗਾਲਾਂ ਦਾ ਸਾਨੂੰ ਪ੍ਰੂਫ ਦੇਣ, ਤੇ ਜਿਹਨੂੰ ਕੱਢੀਆਂ ਉਹ ਸਾਡੇ ਸਾਹਮਣੇ ਆਵੇ, ਪ੍ਰੂਫ ਲੈ ਕੇ ਆਉਣ ਸਾਡੇ ਸਾਹਮਣੇ, ਫਿਰ ਅਸੀਂ ਉਸ ਗੱਲ ਤੇ ਬਾਅਦ ਚ ਨਿਬੜਾਂਗੇ। ਪਹਿਲਾਂ ਸਾਡੇ ਹਮਲਾ ਸਰ ਸਾਡੇ ਤਾਏ ਸਹੁਰੇ ਦਾ ਪੋਤਾ ਵਾ, ਨਾਂ ਉਹਦਾ ਹੈਰੀ ਹੈ।
ਕਿਹਨਾਂ ਵੱਲੋਂ ਹਮਲਾ ਕੀਤਾ ਗਿਆ ਜੀ?
ਹਾਂਜੀ।
ਕਿੰਨੇ ਨੌਜਵਾਨ ਆਏ ਸੀ ਹਮਲਾ ਕਰਨ ਵਾਸਤੇ?
ਹਮਲਾ ਕਰਨ ਵਾਲਾ ਚਾਰ ਜਣੇ ਆਏ ਸੀ ਸਰ।
ਹਥਿਆਰਾਂ ਹੱਥ ਵਿੱਚ ਕੀ ਕੀ ਹੋਇਆ?
ਹੱਥ ਸਰ ਨੂੰ ਦਾਤਰ ਸੀ ਉਹਨਾਂ ਦੇ, ਦਾਤਰ ਮਾਰ ਕੇ ਸਾਡੇ ਨਾਲ ਹੀ ਘਰ ਦੇ ਸੁੱਟ ਗਏ ਨੇ। ਉਹ ਦੋ ਤੇ ਪੁਲਿਸ ਵੱਲੋਂ ਬਰਾਮਦ ਹੋਏ ਨੇ ਤੇ ਤਿੰਨ ਸਾਡੇ ਘਰ ਲਾਗੋਂ ਬਰਾਮਦ ਹੋਏ ਨੇ।
ਤੁਹਾਡੇ ਪਰਿਵਾਰ ਚ ਕੌਣ ਕੌਣ ਰਹਿੰਦਾ ਇਸ ਘਰ ਦੇ ਵਿੱਚ?
ਸਰ, ਇਹ ਸਾਡੇ ਬੱਚੇ ਛੋਟੇ, ਬਜ਼ੁਰਗ ਨੇ ਤੇ ਦੋ ਨਾਲ ਅਸੀਂ ਲੇਡੀਜ਼ ਰਹਿੰਦੇ ਹਾਂ।
ਤੇ
ਹਾਂਜੀ, ਹਸਬੰਡ ਸਰ ਸਾਡੇ NRI ਪਰਿਵਾਰ ਹੈ।
ਕੋਈ ਕੰਪਲੇਂਟ ਦਿੱਤੀ ਤੁਸੀਂ ਪੁਲਿਸ?
ਕੰਪਲੇਨ ਦਿੱਤੀ ਸਰ, ਅਸੀਂ ਉਦੋਂ ਕੰਪਲੇਨ ਕਰਨ ਚੱਲ ਗਏ ਸਨ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ।
ਕੀ ਮੰਗ ਕਰਦੇ ਤੁਸੀਂ ਮੁੱਖ ਮੰਤਰੀ ਜਾਂ NRI ਮੰਤਰੀ?
ਸਰ, ਮੰਗ ਅਸੀਂ ਇਹ ਕਰਦੇ ਕਿ ਸਾਨੂੰ ਇਨਸਾਫ ਮਿਲੇ। ਸਾਡੇ ਬੱਚੇ ਛੋਟੇ, ਸਾਡੇ ਬੱਚੇ ਉਦੋਂ ਨਾ ਸਕੂਲ ਗਏ ਆ ਨਾ ਟਿਊਸ਼ਨ ਗਏ, ਸਾਡਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ, ਸਾਨੂੰ ਹੋਰ ਵੀ ਧਮਕੀਆਂ ਆਉਂਦੀਆਂ ਨੇ। ਸਰ, ਸਾਡਾ ਅਗਲਾ ਪਹਿਲੀ ਗੱਲ ਤੇ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਵੀ Punjab ਦੇ ਰਹਿਣ ਵਾਲੇ ਹਾਂ, ਸਾਡੇ ਬੱਚੇ ਛੋਟੇ ਨੇ, ਠੀਕ ਹੈ। ਇੱਦਾਂ ਤਾਂ ਪੂਰਾ ਦਹਿਸ਼ਤ ਦਾ ਮਾਹੌਲ ਪੂਰੇ ਪਿੰਡ ਵਿੱਚ ਹੀ ਬਣਿਆ ਵਾ। ਪਿੰਡ ਵਿੱਚ ਕਦੀ ਪਹਿਲਾਂ ਇੱਦਾਂ ਹੋਇਆ ਨਹੀਂ ਜੋ ਇਹਨਾਂ ਨੇ ਕਰਤਾ ਵਾ। ਇਹ ਮੁੰਡਿਆਂ ਦੀ ਏਜ ਵੀ ਕੋਈ 15 ਸਾਲ, 16 ਸਾਲ ਦੀ ਏਜ ਦੇ ਇਹ ਬੱਚੇ ਨੇ। ਤੇ ਸਾਡੀ ਪੁਲਿਸ ਨਹੀਂ ਸਾਡੀ ਕੋਈ ਕਾਰਵਾਈ ਕਰੇਗੀ ਜਾਂ ਕੋਈ ਸਾਡਾ NRI ਮੰਤਰੀ ਨਹੀਂ ਸਾਡੀ ਕੋਈ ਵੀ ਸੁਣਦਾ, ਫਿਰ ਅਸੀਂ ਇਹ ਆਪਣਾ Punjab ਛੱਡ ਕੇ ਅਸੀਂ ਇੱਥੋਂ ਚੱਲ ਜਾਵਾਂਗੇ।
ਅਸੀਂ ਤੇ ਆਪਣੇ ਘਰ 'ਚ ਬਹੁਤ ਵਧੀਆ ਰਹਿ ਰਹੇ ਸੀ। ਪਤਾ ਨਹੀਂ ਸਾਨੂੰ ਵੀ ਕਿਉਂ ਉਹਨਾਂ ਨੇ ਇਹ ਕੀਤੀ ਵਾਰਦਾਤ, ਗੁੰਡਾਗਰਦੀ ਕੀਤੀ ਹੈ। ਰਾਤ ਨੂੰ ਸਾਡੇ ਘਰ ਗੇਟ ਦੇ ਬਾਹਰ ਉਹਨਾਂ ਨੇ 8:15 ਦੇ ਕਰੀਬ ਕਿਰਪਾਨਾਂ ਚਲਾਈਆਂ, ਤੇਜ਼ ਧਾਰ ਹਥਿਆਰ ਉਹਨਾਂ ਨੇ ਚਲਾਏ ਨੇ। ਪਰ ਸਾਨੂੰ ਪਤਾ ਨਹੀਂ ਵੀ ਕੀ ਉਹਨਾਂ ਨੇ ਕਿਉਂ ਕੀਤਾ ਤੇ ਕੀ ਕਾਰਨ ਸੀ ਇਹਦੇ ਵਿੱਚ।
ਕੀ ਹੋਇਆ ਕੀ ਉਸ ਰਾਤ ਨੂੰ?
ਹੋਇਆ ਸਰ, ਸਾਨੂੰ ਤੇ ਪਹਿਲਾਂ ਤਾਂ ਕੁਝ ਪਤਾ ਨਹੀਂ ਹੈਗਾ ਵੀ ਹੋਇਆ ਕੀ ਹੈ, ਪਰ ਹੁਣ ਸਾਨੂੰ ਬਾਅਦ ਵਿੱਚ ਪਤਾ ਲੱਗਾ ਕੁਝ ਵੀ ਇਦਾਂ ਕੋਈ ਗਾਲ ਗੂਲ ਦਾ ਵਿੱਚ ਮਾਮਲਾ ਆਉਂਦਿਆ। ਪਰ ਜੇ ਉਹਨਾਂ ਨੂੰ ਪਤਾ ਸੀ ਵੀ ਚੱਲ ਜੇ ਇਹ ਪ੍ਰੋਬਲਮ ਹੋਈ ਹੈ ਕੋਈ, ਤੇ ਸਾਨੂੰ ਘਰ ਆ ਕੇ ਕਹਿੰਦੇ ਵੀ ਸਾਡੇ ਤੁਸੀਂ ਘਰ ਵਿੱਚ ਇੰਟਰਫੇਅਰ ਨਹੀਂ ਕਰਨਾ ਹੈਗਾ। ਤੇ ਪਰ ਉਹਨਾਂ ਨੇ ਸਿੱਧਾ ਇਦਾਂ ਲਿਆ ਕੇ ਹਥਿਆਰ ਤੇ ਵਾਰ ਕਰਨੀ, ਇਹ ਕੋਈ ਚੰਗੀ ਗੱਲ ਥੋੜੀ ਹੈ।